ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਹੈ ਸੰਡੇ ਔਰ ਅਸੀਂ ਬਣਾਉਣ ਜਾ ਰਹੇ ਹਾਂ ਨਾਸ਼ਤਾ ਇੱਕ ਨਵੇਂ ਤਰੀਕੇ ਨਾਲ। ਮੰਮੀ ਨਾਲ ਹੈਲਪ ਕਰਨਗੇ ਤੇ ਡੈਡੀ ਨੂੰ ਸਰਪ੍ਰਾਈਜ਼ ਦਿੰਨੇ ਆ ਇੱਕ ਨਵਾਂ ਨਵੇਂ ਤਰੀਕੇ ਨਾਲ ਨਾਸ਼ਤਾ ਬਣਾ ਕੇ।
ਹਾਂਜੀ ਹਾਂਜੀ, ਬਣਾਉਣ ਚੱਲੇ ਆ।
ਹੋਪ ਸੋ ਉਹਨਾਂ ਨੂੰ ਵਧੀਆ ਲੱਗੂਗਾ। ਤੇ ਕਰਦੇ ਅਸੀਂ ਅੱਜ ਦੀ ਰੈਸਪੀ ਸ਼ੁਰੂ। ਮੰਮੀ, ਸੂਜੀ ਤਾਂ ਮੈਂ ਇਹਦੇ ਚ ਪਾ ਲਈ, ਦਹੀਂ ਕਰਦਾ ਮਿਕਸ?
ਦਹੀਂ ਕਿੱਥੇ ਪਾ ਲੇਗੀ ਜਾਂ ਲਾਈਟ ਹੋ ਜਦੀ ਪਾਵਾਂਗੇ।
ਨਹੀਂ ਨਹੀਂ, ਸੂਜੀ ਤੇ ਦਹੀਂ ਆਪਾਂ ਉਹ ਕੀ ਕਹਿੰਦੇ ਹੁੰਦੇ ਨੇ, ਮਿਲਾ ਕੇ ਰੱਖ ਦਿੰਨੇ ਆ ਤੇ ਇਹਨੂੰ ਦਸ ਮਿੰਟ ਰੈਸਟ ਤੇ ਵੀ ਤਾਂ ਰੱਖਣਾ ਹੀ ਪੈਣਾ ਨਾ।
ਫਰਿੱਜ ਰੱਖਣਾ।
ਨਹੀਂ ਨਹੀਂ, ਉੱਦਾਂ ਰੱਖਣਾ ਹੀ ਪੈਣਾ ਨਾ ਇੱਕ ਵਾਰੀ। ਇਹ 'ਚ ਦਹੀਂ ਮਿਲਾ ਲੈਨੇ ਆ।
ਆਲੂ ਵੀ ਤੇਰੇ ਜ਼ਿਆਦੇ ਨੇ ਨੂੰ ਤੇਰੇ ਆਲੂ।
ਹੂੰ ਦਹੀਂ ਮਿਲਾ ਕੇ ਇਹਨੂੰ ਫਿਰ ਦਸ ਮਿੰਟ ਵੀ ਤਾਂ ਰੱਖਣਾ ਹੀ ਪੈਣਾ ਨਾ ਸੂਜੀ ਨੂੰ। ਆ ਦਹੀਂ ਪਾਤਾ, ਦਹੀਂ ਦੇ ਨਾਲ ਥੋੜਾ ਪਾਣੀ ਪਾ ਦਿੰਨੇ ਆ, ਫਿਰ ਥੋੜਾ ਪੇਸਟ ਜਿਹਾ ਬਣ ਜਾਊਗਾ ਨਾ, ਪਤਲਾ ਜਿਹਾ ਬਣਾ ਕੇ ਰੱਖਾਂਗੇ ਨਾ। ਚਲੋ ਜੀ, ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਆ ਦਸ ਮਿੰਟਾਂ ਦੇ ਲਈ। ਤੇ ਆਪਾਂ ਲੈ ਲਏ ਦੋ ਆਲੂ, ਇਹਨਾਂ ਨੂੰ ਆਪਾਂ ਕਰ ਲਾਂਗੇ ਗ੍ਰਾਈਂਡ। ਆਲੂ ਆਪਾਂ ਪੀਸ ਲੈਣੇ ਮੰਮੀ, ਆ ਰਹੇ ਪੇਸਟ ਬਣਾ ਲਿਆ ਆਲੂਆਂ ਦਾ। ਦਸ ਮਿੰਟ ਹੋ ਗਏ।
ਇਹ ਬਣਾ ਕੇ ਇੱਕ ਵੀਡੀਓ ਹੋਰ ਬਣਾ ਲਈ।
ਹੂੰ ਇਹ ਹੁਣ ਆਟੇ ਆਪਣਾ ਆਲੂ ਵਾਲੇ ਚ ਪਾਤਾ ਆਪਾਂ ਨੇ ਪੇਸਟ ਜਿਹਾ, ਠੀਕ ਹੈ ਜੀ। ਆਲੂ ਵਾਲਾ ਪੇਸਟ ਇਹ ਚ ਪੈ ਗਿਆ। ਚਲੋ ਮੰਮੀ, ਪਿਆਜ਼ ਪਾ ਦਿਓ,
ਐ ਪਾਵਾਂ।
ਪਾ ਦਿਓ ਪਾ ਦਿਓ ਪਾ ਦਿਓ। ਹੂੰ ਟਮਾਟਰ ਵੀ ਪਾ ਦਿਓ।
ਹੂੰ।
ਚਲੋ ਹਰੀਆਂ ਮਿਰਚਾਂ ਵੀ ਪਾ ਦਿਓ, ਉਹ ਵੀ ਕੱਟ ਕੇ ਰੱਖੀਆਂ ਹੋਈਆਂ ਨੇ। ਹਰੀਆਂ ਮਿਰਚਾਂ ਵੀ ਪੈ ਗਈਆਂ। ਤੇ ਆਹ ਆਪਾਂ ਕਾਲੀ ਮਿਰਚ ਥੋੜੀ ਜਿਹੀ ਐਡ ਕਰ ਦਿੰਦੇ ਆ ਇਹਦੇ 'ਚ, ਹਲਕੀ ਜੀ।
ਲੂਣ ਕਿੰਨਾ ਕੁ ਪਾਵਾਂ?
ਨਮਕ ਪਾ ਦਿਓ ਹਾਂਜੀ ਥੋੜਾ ਜਿਹਾ, ਬਸ ਬਹੁਤ ਆ ਬਹੁਤ ਆ ਬਹੁਤ ਆ, ਬਸ। ਆ ਚਿੱਲੀ ਫਲੇਕਸ ਐਡ ਕਰ ਦਿੰਦੇ ਆ ਥੋੜਾ ਜਿਹਾ ਇਹਦੇ 'ਚ। ਆਹ ਹੋ ਗਿਆ ਔਰਗੈਨੋ। ਅੱਜ ਇੱਕ ਨਵੇਂ ਤਰੀਕੇ ਦਾ ਬ੍ਰੇਕਫਾਸਟ ਤਿਆਰ ਕਰਦੇ ਹਾਂ।
ਇਹ ਘਿਓ ਲਾਏਂਗੀ ਤੂੰ।
ਨਹੀਂ, ਧਨੀਆ ਕਰ ਦਿਓ ਐਡ ਮੰਮੀ। ਚਲੋ ਇਹ ਥੋੜਾ ਜਿਹਾ ਹਰਾ, ਗੈਸ ਕਰੋ ਔਨ। ਮੈਂ ਵੀ ਪਹਿਲੀ ਵਾਰੀ ਬਣਾਉਣ ਲੱਗੀ ਹਾਂ ਅੱਜ, ਮੈਨੂੰ ਬੜਾ ਐਕਸਪੀਰੀਅੰਸ ਆ ਚੀਜ਼। ਬਸ ਮੰਮੀ ਇੱਦਾਂ ਹੀ ਰਹੂਗਾ ਇਹ ਬਸ। ਮੰਮੀ ਇਹ ਜ਼ਿਆਦਾ ਇਹ ਦੁਖਣ ਨਾ ਜ਼ਿਆਦਾ ਖਰਾਬ ਹੋ ਜੂ। ਬਸ ਠੀਕ ਆ, ਓਕੇ ਆ। ਦੂਜੀ ਸਾਈਡ ਕਰ, ਹੌਲੀ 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 ਹੌਲੀ। ਹਾਂ ਹਾਂ ਬਣ ਗਿਆ।
ਕੀ ਬਾਤ ਹੈ।
ਪਟਾਈ ਦੂਜਾ ਕਰੀ ਮੰਮੀ। ਵਾਹ, ਵਧੀਆ ਆਇਆ ਨਾ, ਵਧੀਆ ਬਣ ਕੇ ਆਇਆ।
ਹੂੰ।
ਸੇਕ ਦੋਵੇਂ ਪਾਸੇ ਲੱਗ ਜਵੇ।
ਹੂੰ, ਫੇਰ
ਆਹ ਤਾਂ ਪਿਆ ਤਾਂ ਉਹ ਪੀਸ ਕੇ ਪਾ ਲਈ ਪਿਆਜ਼।
ਕੀ ਪਿਆਜ਼ ਨਹੀਂ ਮੰਮੀ, ਪੀਸ ਕੇ ਨਹੀਂ, ਪੀਸ ਕੇ ਨਹੀਂ ਵਧੀਆ ਹੁੰਦਾ ਹੈਗਾ। ਮੈਨੂੰ ਰੜ ਗਿਆ ਹਨਾ। ਠੀਕ ਨੀ?
ਰੜਿਆ ਵਧੀਆ ਲੱਗਦਾ, ਕੱਚਾ ਜਿਹਾ ਪਾਣ ਰਹਿੰਦੇ ਨਾ, ਫਿਰ ਵਧੀਆ ਨੀ ਲੱਗਦਾ।
ਹਾਂ। ਹੂੰ, ਮੰਮੀ ਲਾਓ ਪਲੇਟ 'ਚ ਰੱਖ ਦੋ। ਆਹਾ ਹੋ, ਕੀ ਬਾਤ ਹੈ!
ਬਹੁਤ ਵਧੀਆ, Okay bye.
ਇਹ ਸੋਹਣਾ ਬਣਿਆ ਨਾ। ਚਲੋ ਜੀ, ਹੋ ਗਿਆ ਸੂਜੀ ਔਰ ਆਲੂ ਦਾ ਚਿਲਾ। ਲੈ ਕੇ ਚੱਲਦੇ ਆਂ ਡੈਡੀ ਕੋਲੇ। ਡੈਡ, ਡੈਡ, ਉੱਠੋ।
ਕੀ ਹੈ?
ਡੈਡ, ਤੁਸੀਂ ਕਿੰਨੇ ਤੁਸੀਂ ਤਾਂ ਬਹੁਤ ਧੁੱਪ ਜੇ।
ਬਣਾ ਲਿਆ। ਲਿਆਉਣਾ ਪਊ ਮੇਰਾ ਖਿਆਲ ਆ, ਦੰਦ ਲਿਆਉਣੇ ਪੈਣੇ ਨੇ। ਹਾਂ।
ਠੀਕ ਹੈ।
ਠੀਕ ਆ।
ਦੰਦ ਲਿਆਵਾਂ ਉਧਰੋਂ?
ਲੈ ਆਓ।
ਵਧੀਆ ਬਣਿਆ ਵਾ।
ਬਹੁਤ ਵਧੀਆ ਬਣਿਆ।
ਹੂੰ, ਮੈਂ ਕਿਹਾ ਪਰੌਂਠੇ ਤਾਂ ਰੋਜ਼ ਹੀ ਬਣਾਉਂਦੇ ਰਹਿੰਦੇ ਆ, ਪਰੌਂਠੇ ਨਹੀਂ ਬਣਾਉਣੇ ਬਣਾਉਣੇ ਹੈਗੇ।
ਹੂੰ।
ਮੈਂ ਚਲੋ ਅੱਜ ਤੁਹਾਨੂੰ ਡਿਫਰੈਂਟ ਜੀ ਰੈਸਪੀ ਬਣਾ ਕੇ ਸਰਪ੍ਰਾਈਜ਼ ਦਿੰਨੇ ਆ। ਮੰਮੀ ਰੱਖ ਦੇ ਕੇ ਆਵਾਂ ਡੈਡੀ ਨੂੰ।
ਖੜ ਜਾ, ਡੈਡੀ ਖਾਂਦਾ ਜੇ ਤਾਂ। ਇਹ ਬਣ ਲੈਣ ਦੇ, ਸਮਾਰ ਕੇ ਰੜ ਲੈਣ ਦੇ, ਕੱਚਾ ਜਿਹਾ ਪਾਣ ਨਾ ਪਾ।
ਹਾਂ। ਲੈ, ਮੈਂ ਵੀ ਪਲੇਟ ਮੂਹਰੇ ਕਰ ਲਈ ਫਿਰ। ਪਾ ਦੇ ਮੰਮੀ ਪਲੇਟ 'ਚ।
ਉਰੇ ਨੂੰ ਕਰ। ਦੇਖ ਕਿੰਨਾ ਹੁਣ ਵਧੀਆ ਬਣਿਆ, ਘੈਂਟ।
ਹੂੰ।
ਘੈਂਟ ਬਣਿਆ ਹੁਣ, ਘੈਂਟ।
ਘੈਂਟ। ਸਾਡੀ ਅੱਜ ਦੀ ਰੈਸਪੀ ਬਣ ਕੇ ਹੋ ਚੁੱਕੀ ਹੈ ਤਿਆਰ। ਮਿਲਾਂਗੇ ਅਸੀਂ ਤੁਹਾਨੂੰ ਇੱਕ ਨਵੀਂ ਰੈਸਪੀ ਦੇ ਨਾਲ, ਇੱਕ ਨਵੀਂ ਵੀਡੀਓ ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਔਰ ਸਾਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀ ਵੀਡੀਓਜ਼ ਨੂੰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੀਆਂ ਵੀਡੀਓਜ਼, ਸਾਡੀਆਂ ਰੈਸਪੀਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਤੁਹਾਡੇ ਸਪੋਰਟ ਨਾਲ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ ਹੈ ਤੇ ਮਿਲਾਂਗੇ ਅਸੀਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।